ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਜਿਹੜੀ ਹੜਤਾਲ ਹੈ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿੱਥੇ ਡਾਕਟਰਾਂ ਦੇ ਵੱਲੋਂ ਤਿੰਨ ਘੰਟਿਆਂ ਦੇ ਲਈ ਓਪੀਡੀ ਸੇਵਾਵਾਂ ਬੰਦ ਕਰਕੇ ਪਹਿਲੇ ਪੜਾਅ ਦੇ ਵਿੱਚ ਹੜਤਾਲ ਕੀਤੀ ਗਈ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਬਾਰਾਂ ਤੋਂ ਲੈ ਕੇ ਚੌਦਾਂ ਤਰੀਕ ਤੱਕ ਮੁੜ ਤੋਂ ਡਾਕਟਰਾਂ ਦੇ ਵੱਲੋਂ ਹੜਤਾਲ ਦਾ ਇਹ ਦੂਜੇ ਪੜਾਅ ਦਾ ਪ੍ਰੋਗਰਾਮ ਜਿਹੜਾ ਹੈ ਉਲੀਕਿਆ ਗਿਆ, ਜਿਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਤਾਂ ਇਸੇ ਦਰਮਿਆਨ ਡਾਕਟਰ ਰਵੀਕਾਂਤ ਗੁਪਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਬੀਤੇ ਦਿਨ ਜਿਹੜੀ ਬੈਠਕ ਉਹ ਪ੍ਰਸ਼ਾਸਨ ਦੇ ਨਾਲ ਤਾਂ ਜ਼ਰੂਰ ਹੋਈ ਹੈ, ਬੈਠਕ ਦੇ ਵਿੱਚ ਸਾਰੀਆਂ ਮੰਗਾਂ ਤੇ ਗੌਰ ਵੀ ਕੀਤਾ ਗਿਆ ਹੈ, ਪਰ ਉਹਨਾਂ ਮੰਗਾਂ ਨੂੰ ਲੈ ਕੇ ਅਜੇ ਵੀ ਕੋਈ ਹੱਲ ਹੁੰਦਾ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਹੜਤਾਲ ਜਿਹੜੀ ਹੈ ਇਹ ਦੂਜੇ ਪੜਾਅ ਦੇ ਵਿੱਚ ਵੀ ਜਾਰੀ ਰੱਖੀ ਗਈ ਹੈ। ਤੇ ਇਹਨਾਂ ਦਾ ਕਹਿਣਾ ਕਿ ਖਾਲੀ ਪਈਆਂ ਪੋਸਟਾਂ ਨੂੰ ਨਹੀਂ ਭਰਿਆ ਜਾ ਰਿਹਾ, ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਜਿਸ ਤਰ੍ਹਾਂ ਦੀਆਂ ਘਟਨਾਵਾਂ ਆਏ ਦਿਨ ਵਾਪਰ ਰਹੀਆਂ ਨੇ। ਤਾਂ ਇਸੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਤਮਾਮ ਮੰਗਾਂ ਨੇ ਉਸ ਨੂੰ ਲੈ ਕੇ ਸਰਕਾਰ ਤੋਂ ਇਹੀ ਅਪੀਲ ਹੈ ਕਿ ਇਹਨਾਂ ਮੰਗਾਂ ਤੇ ਧਿਆਨ ਦਿੱਤਾ ਜਾਵੇ।
ਅਸੀਂ ਸਰਕਾਰ ਕੋਲੇ ਆਪਣੀਆਂ ਮੰਗਾਂ ਨੂੰ ਲੈ ਕੇ ਜਾਂਦੇ ਰਹੇ ਹਾਂ ਪਿਛਲੇ ਕਈ ਸਮੇਂ ਤੋਂ, ਜਿਹਦੇ ਨਾ ਪੂਰਤੀ ਦੇ ਸਮੇਂ ਕਾਰਨ ਅਸੀਂ ਇੱਕ ਹੜਤਾਲ ਦਾ ਸੰਦੇਸ਼ ਦੇਤਾ ਸੀ ਸਰਕਾਰ ਨੂੰ। ਸੋਮ, ਮੰਗਲ, ਬੁੱਧ ਪਿਛਲੇ ਤਿੰਨ ਦਿਨ ਅਸੀਂ ਤਿੰਨ ਘੰਟੇ ਬੰਦ ਕਰਕੇ ਓਪੀਡੀ ਤਿੰਨ ਪਿਛਲੇ ਤਿੰਨ ਘੰਟੇ 'ਚ ਸੇਵਾਵਾਂ ਦਿੱਤੀਆਂ ਨੇ। ਨਾਲ ਹੀ ਅਸੀਂ ਫੇਜ਼ ਟੂ ਡਿਸਾਈਡ ਕੀਤਾ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਮੁਕੰਮਲ ਓਪੀਡੀ ਬੰਦ ਕਰਾਂਗੇ ਅਗਲੇ ਤਿੰਨ ਦਿਨ, ਜਾਣੀ ਕਿ ਅੱਜ, ਕੱਲ੍ਹ ਤੇ ਪਰਸੋਂ। ਸਰਕਾਰ ਨਾਲ ਕੱਲ੍ਹ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ 'ਚ ਸਭ ਕੁਝ ਹਾਂ ਪੱਖੀ ਸੀਗਾ, ਜਿਹਦੇ ਵਿੱਚ ਸਾਨੂੰ ਦੱਸਿਆ ਗਿਆ ਕਿ ਇਹ ਬਹੁਤ ਹੀ ਵਾਜਬ ਮੰਗਾਂ ਨੇ, ਚਾਹੇ ਉਹ ਡਾਕਟਰਾਂ ਦੀ ਭਰਤੀ ਨੂੰ ਲੈ ਕੇ ਆ, ਸੁਰੱਖਿਆ ਨੂੰ ਲੈ ਕੇ ਹੈ, ਜਾਂ ਡਾਕਟਰਾਂ ਨੂੰ ਮਹਿਕਮੇ ਦੇ ਵਿੱਚ ਰੋਕਣ ਵਾਲੇ ਜੋ ਕੁਝ ਤਰੱਕੀਆਂ ਵਾਲੇ ਫੈਸਲੇ ਨੇ। ਪਰ ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਮੀਟਿੰਗ ਦੇ ਅਖੀਰ ਦੇ ਵਿੱਚ ਸਭ ਕੁਝ ਤੁਹਾਨੂੰ ਲਿਖਤ ਰੂਪ ਵਿੱਚ ਦਿੱਤਾ ਜਾਊਗਾ, ਜੋ ਕਿ ਸਾਨੂੰ ਨਹੀਂ ਮਿਲਿਆ। ਤਾਂ ਲਿਖਤ ਰੂਪ ਦੇ ਵਿੱਚ ਨਾ ਦੇਣਾ, ਸਰਕਾਰ ਕਿਤੇ ਨਾ ਕਿਤੇ ਆਪਣੇ ਇਸ ਫੈਸਲੇ ਤੋਂ ਭੱਜਦੀ ਨਜ਼ਰ ਆ ਰਹੀ ਹੈ, ਤਾਂ ਕਰਕੇ ਮਜਬੂਰਨ ਸਾਨੂੰ ਫੇਜ਼ ਟੂ ਜਿਹੜਾ ਹੈਗਾ ਆਪਣੀ ਸਟ੍ਰਾਈਕ ਦਾ ਉਹ ਸਟਾਰਟ ਕਰਨਾ ਪਿਆ।
ਕਿੰਨੇ ਦਿਨ ਜਿਹੜੇ ਹੈਗੇ
ਫੇਜ਼ ਟੂ ਅਗਲੇ ਤਿੰਨ ਦਿਨ ਦਾ ਹੈ ਜੀ, ਤੇ ਬਾਕੀ ਰੋਜ਼ਾਨਾ ਅਸੀਂ ਫੈਸਲੇ ਲੈਂਦੇ ਹਾਂ, ਉਹਦੇ ਵਿੱਚ ਅਸੀਂ ਲੋਕ ਹਿੱਤ ਨੂੰ ਵੀ ਮੁੱਖ ਰੱਖ ਕੇ ਫੈਸਲੇ ਲੈਂਦੇ ਹਾਂ। ਇਸੇ ਕਰਕੇ ਐਮਰਜੈਂਸੀ ਸੇਵਾਵਾਂ ਵਗੈਰਾ ਚਾਲੂ ਕਰ ਰੱਖੀਆਂ ਨੇ ਅਸੀਂ। ਬਾਕੀ ਜਿਵੇਂ ਵੀ ਸਾਡੀ ਜਥੇਬੰਦੀ ਦੇ ਸਾਰਾ ਪੈਨਲ ਡਿਸਾਈਡ ਕਰੂਗਾ, ਉਵੇਂ ਉਵੇਂ ਇਸ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ।
ਦੇਖੋ, ਪ੍ਰੋਟੈਸਟ ਸਾਡਾ ਅੱਜ ਚੌਥੇ ਦਿਨ ਦੇ ਵਿੱਚ ਐਂਟਰ ਹੋ ਚੁੱਕਿਆ ਹੈ। ਜੋ ਤਿੰਨ ਦਿਨ ਦਾ ਪ੍ਰੋਟੈਸਟ ਚੱਲ ਰਿਹਾ ਸੀ, ਉਹਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਕ ਤਿੰਨ ਘੰਟੇ ਦੀ ਓਪੀਡੀ ਦਾ ਸਾਨੂੰ ਫਸਟ ਫੇਜ਼ ਸੀ ਸਾਡਾ, ਉਹ ਅੱਜ ਪੂਰਾ ਹੋ ਗਿਆ ਜੋ ਬੰਦ ਕੀਤਾ ਸੀ। ਉਹਦੇ ਬਾਅਦ ਅੱਜ ਸੈਕਿੰਡ ਫੇਜ਼ ਦੇ ਵਿੱਚ ਅਸੀਂ ਐਂਟਰ ਕਰ ਗਏ ਹਾਂ। ਉਹਦਾ ਕਾਰਨ ਮੁੱਖ ਇਹ ਹੈ ਕਿ ਜੋ ਕੱਲ੍ਹ ਸਬ ਕਮੇਟੀ ਦੇ ਨਾਲ ਸਾਡੀ ਜੋ ਜਥੇਬੰਦੀ ਦੇ ਜੋ ਵੀ ਜਿੰਨੇ ਵੀ ਲੀਡਰਸ ਹੈ ਉਹਨਾਂ ਦੀ ਮੀਟਿੰਗ ਹੋਈ, ਉਹ ਕੋਈ ਪੁਖਤਾ ਸਿਰੇ ਨਹੀਂ ਲੱਗ ਪਾਈ। ਹਾਲਾਂਕਿ ਉਹਦੇ ਵਿੱਚ ਜੋ ਮੰਤਰੀ ਸਾਹਿਬਾਨ ਸੀ, ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਡੀਆਂ ਮੰਗਾਂ ਸੁਣੀਆਂ ਤੇ ਉਹਨਾਂ ਤੇ ਵਰਬਲ ਤੌਰ ਤੇ, ਜ਼ੁਬਾਨੀ ਤੌਰ ਤੇ ਉਸ ਤੇ ਮੋਹਰ ਵੀ ਲਾਈ, ਸਿਧਾਂਤਿਕ ਤੌਰ ਤੇ ਮੰਨਾਂ ਮੰਗਾਂ ਮੰਨ ਵੀ ਲਈਆਂ। ਲੇਕਿਨ ਜੋ ਸਾਡੀ ਪੂਰੀ ਮੰਗ ਸੀ ਜਥੇਬੰਦੀ ਦੀ ਕਿ ਪੂਰਾ ਉਸਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਉਹ ਨੋਟੀਫਿਕੇਸ਼ਨ ਅਸੀਂ ਰਾਤ ਤੱਕ ਵੇਟ ਕਰਦੇ ਰਹੇ ਕਿ ਨੋਟੀਫਿਕੇਸ਼ਨ ਜਾਰੀ ਹੋ ਜਾਵੇ, ਲੇਕਿਨ ਉੱਦਾਂ ਦਾ ਨੋਟੀਫਿਕੇਸ਼ਨ ਕੋਈ ਵੀ ਜਾਰੀ ਨਹੀਂ ਹੋਇਆ ਜਿਸ ਨਾਲ ਸਾਡਾ ਏਸੀਪੀ ਜੋ ਤਰੱਕੀਆਂ ਰੁਕੀਆਂ ਵੀ ਉਹ ਬਹਾਲ ਹੋ ਜਾਣ, ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੋ ਜਾਣ ਜਾਂ ਮੈਡੀਕਲ ਅਫਸਰਾਂ ਦੀ ਜੋ ਭਰਤੀ ਹੈ ਉਹ ਫਟਾਫਟ ਜਲਦੀ ਜਲਦੀ ਸਟਾਰਟ ਹੋ ਜਾਏ। ਇੱਦਾਂ ਦਾ ਕੋਈ ਨੋਟੀਫਿਕੇਸ਼ਨ ਨਾ ਹੋਣ ਦੀ ਸੂਰਤ ਹਾਲ ਵਿੱਚ ਸਾਨੂੰ ਇਹ ਸਟੈਪ ਚੱਕਣਾ ਪਿਆ ਕਿ ਸੈਕਿੰਡ ਜੋ ਫੇਜ਼ ਹੈ, ਉਹਦੇ ਵਿੱਚ ਅੱਜ ਸਾਡੀ ਸਟ੍ਰਾਈਕ ਐਂਟਰ ਕਰ ਚੁੱਕੀ ਹੈ।
ਇਹ ਇੱਕ ਰੋਜ਼ੀ ਰਹੇਗੀ ਜਾਂ ਵਧੇਗੀ?
ਨਹੀਂ, ਇਹ ਤਾਂ ਸਰ ਅੱਗੇ ਕੋਈ ਇਨਹਾਂਸ ਹੋਏਗੀ। ਸਟ੍ਰਾਈਕ ਵਾਪਸ ਲੈਣ ਦਾ ਤਾਂ ਕੋਈ ਮਤਲਬ ਹੀ ਨਹੀਂ ਜਿੰਨੀ ਦੇਰ ਸਾਡੀਆਂ ਪੂਰੀਆਂ ਮੰਗਾਂ, ਕਿਉਂਕਿ ਇਹ ਜਨ ਅੰਦੋਲਨ ਹੈ ਬੇਸਿਕਲੀ, ਇਹ ਲੋਕਾਂ ਦੀਆਂ ਮੰਗਾਂ ਨੇ।
ਠੀਕ ਹੈ।
ਇਹ ਤਾਂ ਮਤਲਬ ਠੀਕ ਹੈ ਕਿ ਡਾਕਟਰਾਂ ਨੇ ਸ਼ੁਰੂ ਕਰਤਾ, ਲੇਕਿਨ ਹਸਪਤਾਲਾਂ ਨੂੰ, ਸਿਹਤ ਕਾਮਿਆਂ ਨੂੰ ਬਚਾਉਣ ਦੀ ਮੰਗ ਹੋ ਰਹੀ ਹੈ। ਜੇ ਸਿਹਤ ਅਦਾਰੇ ਬਚਣਗੇ ਤਾਂ ਹੀ ਮਤਲਬ ਲੋਕ ਇਲਾਜ ਇੱਥੇ ਫ੍ਰੀ ਵਾਂਗੂ ਕਰਾ ਸਕਣਗੇ, ਨਹੀਂ ਤਾਂ ਬਹੁਤ ਵੱਡੀ ਔਖਾਈ ਦਾ ਸਾਹਮਣਾ ਕਰਨਾ ਪੈਣਾ। ਜੋ ਕਾਰਪੋਰੇਟ ਸੈਕਟਰਾਂ ਦੇ ਵਿੱਚ ਭੇਜਣ ਦੀ ਤਿਆਰੀ ਹੈ ਹਸਪਤਾਲਾਂ ਨੂੰ ਸਰਕਾਰ ਦੀ, ਉਹਦੇ ਨਾਲ ਤਾਂ ਬਹੁਤ ਵੱਡੀ ਆਉਣ ਵਾਲੀ ਭਵਿੱਖ ਦੇ ਵਿੱਚ ਪ੍ਰੋਬਲਮ ਆ ਜਾਣੀ ਹੈ।
ਤੁਸੀਂ ਪ੍ਰੋਬਲਮ ਦੀ ਗੱਲ ਕੀਤੀ ਹੈ, ਆਮ ਲੋਕ ਵੀ ਤੁਹਾਡੇ ਇਸ ਪ੍ਰੋਟੈਸਟ ਦੇ ਵਿੱਚ ਜਿਹੜਾ ਹੈਗਾ ਸਾਥ ਦੇ ਰਹੇ ਨੇ, ਪਰ ਦੂਜੇ ਪਾਸੇ ਕੁਝ ਲੋਕ ਸਮੱਸਿਆਵਾਂ ਦਾ ਵੀ ਸਾਹਮਣਾ ਕਰ ਰਹੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਦੇਖੋ, ਲੋਕਾਂ ਨੂੰ ਜਦੋਂ ਅਸੀਂ ਪਹਿਲੇ ਦਿਨ ਸਟ੍ਰਾਈਕ ਸ਼ੁਰੂ ਕੀਤੀ, ਉਸ ਟਾਈਮ ਕੁਝ ਨਹੀਂ ਪਤਾ ਸੀ। ਦੇਖੋ, ਅਸੀਂ ਟੈਕਨੀਕਲੀ ਇਸ ਚੀਜ਼ ਦੇ ਐਕਸਪਰਟ ਹੈ ਮੈਡੀਕਲ ਲਾਈਨ ਦੇ, ਲੋਕਾਂ ਨੂੰ ਨਹੀਂ ਪਤਾ ਕਿ ਸਿਹਤ ਸਹੂਲਤਾਂ ਦੇ ਵਿੱਚ ਕੀ ਕੀ ਮਤਲਬ ਜੋ ਕੁਆਲਿਟੀ, ਕੀ ਕੀ ਕੁਛ ਚਾਹੀਦਾ, ਕੀ ਨਹੀਂ ਚਾਹੀਦਾ। ਅਸੀਂ ਜਦੋਂ ਉਹਨਾਂ ਨੂੰ ਦੱਸਿਆ ਕਿ ਉੱਨੀ ਸੌ ਇਕਾਨਵੇਂ ਦੇ ਮੁਤਾਬਿਕ ਅੜਤਾਲੀ ਸੌ ਪੋਸਟਾਂ, ਛਿਆਲੀ ਸੌ ਪੋਸਟਾਂ ਡਾਕਟਰਾਂ ਦੀ ਹੈ, ਉਹਦੇ ਬਾਬਤ ਅਠਾਰਾਂ ਸੌ ਪੋਸਟਾਂ ਹੀ ਕੰਮ ਕਰ ਰਹੀ, ਅਠਾਈ ਸੌ ਪੋਸਟਾਂ ਖਾਲੀ ਹੈ, ਤਾਂ ਲੋਕਾਂ ਦੇ ਬੜਾ ਹੀ ਇਸ ਗੱਲ ਦਾ ਬਹੁਤ ਪ੍ਰਭਾਵ ਪਿਆ ਕਿ ਅਸੀਂ ਸਿਰਫ ਛਿਆਲੀ ਸੌ ਡਾਕਟਰਾਂ ਦੀ ਮਨਜ਼ੂਰਸ਼ੁਦਾ ਪੋਸਟਾਂ, ਉੱਨੀ ਸੌ ਇਕਾਨਵੇਂ ਦਾ ਕੈਡਰ ਬਣਿਆ ਹੋਇਆ। ਹਾਲਾਂਕਿ ਉਦੋਂ ਬਾਅਦ ਪੰਜਾਬ ਦੀ ਪਾਪੂਲੇਸ਼ਨ ਇੱਕ ਡੇਢ ਕਰੋੜ ਵੱਧ ਗਈ ਹੈ, ਪੋਸਟਾਂ ਵਧਣੀਆਂ ਚਾਹੀਦੀਆਂ ਸੀ। ਪੋਸਟਾਂ ਦਾ ਕੀ ਵਧਾਉਣੀਆਂ ਸੀ? ਜਿਹੜੀਆਂ ਪੁਰਾਣੀਆਂ ਪੋਸਟਾਂ ਮਨਜ਼ੂਰਸ਼ੁਦਾ ਸੀ, ਉਹ ਵੀ ਪੂਰੀਆਂ ਨਹੀਂ ਸਰਕਾਰ ਨੇ ਕੀਤੀਆਂ। ਤਾਂ ਬਾਕੀ ਦੂਜੇ ਨੰਬਰ ਤੇ ਜੋ ਲੋਕਾਂ ਨੂੰ ਪਤਾ ਲੱਗਿਆ ਕਿ ਸਾਰੀ ਸਰਕਾਰ ਦੀ ਮੰਗਾਂ ਜਾਇਜ਼, ਸੌਰੀ, ਜੋ ਡਾਕਟਰਾਂ ਦੀ ਮੰਗਾਂ ਹੀ ਜਾਇਜ਼ ਹੈ, ਔਰ ਸਰਕਾਰ ਨੂੰ ਇਹ ਮੰਗਾਂ ਜੇ ਜਿੰਨੀ ਦੇਰ ਤੱਕ ਉਹਨਾਂ ਨੂੰ ਪੂਰੇ ਪੁਰਜੋਰ ਤਰੀਕੇ ਨਾਲ ਨਹੀਂ ਉਹਨਾਂ ਕੋਲੇ ਪੇਸ਼ ਕੀਤੇ ਜਾਊਗਾ, ਤਾਂ ਲੋਕ ਖੁਦ ਹੀ ਖੁਦ ਆ ਕੇ ਸਾਡੇ ਨਾਲ ਖੁਦ ਬ ਖੁਦ ਬੈਠੇ ਆ ਸਰ। ਜਥੇਬੰਦੀਆਂ ਕੋਈ ਅਸੀਂ ਕਿਸੇ ਨੂੰ ਸਪੈਸ਼ਲ ਨਹੀਂ ਇਨਵਾਈਟ ਕੀਤਾ। ਉਹਨਾਂ ਨੇ ਜੋ ਦੇਖਿਆ ਕਿ ਜਨ ਅੰਦੋਲਨ ਬਣ ਕੇ ਹੀ ਇਹ ਡਾਕਟਰਾਂ ਦੀ ਮੰਗਾਂ ਔਰ ਲੋਕਾਂ ਦੀ ਮੰਗਾਂ ਪੂਰੀ ਹੋ ਸਕਦੀ ਹੈ, ਤਾਂ ਖੁਦ ਹੀ ਖੁਦ ਜਥੇਬੰਦੀਆਂ ਆਟੋਮੈਟਿਕ ਸਾਡੀ ਨੈਚੁਰਲ ਤੌਰ ਤੇ ਸਪੋਰਟ ਕਰ ਰਹੀਆਂ ਸਰ।
ਮੈਂ ਲక్ష్ਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅਸੀਂ ਜੋ ਡਾਕਟਰਾਂ ਦੀ ਹੜਤਾਲ ਚੱਲ ਰਹੀ ਆ, ਉਹਦੀ ਸਮਰਥਨ ਦੇ ਵਿੱਚ ਆਏ ਹਾਂ। ਕਿਉਂ? ਕਿਉਂਕਿ ਅਸੀਂ ਸਮਝਦੇ ਹਾਂ ਕਿ ਇਹ ਸਭ ਤੋਂ ਵੱਡਾ ਮਸਲਾ ਸਾਡਾ ਹੈ। ਖੇਤ ਮਜ਼ਦੂਰਾਂ ਦੀ ਜਿਸ ਤਰ੍ਹਾਂ ਦੀ ਰਹਿਣ ਸਹਿਣ ਦੀਆਂ ਹਾਲਤਾਂ, ਜਿਸ ਤਰ੍ਹਾਂ ਦਾ ਖਾਣ ਪੀਣ ਦਾ ਹਾਲਤ ਆ, ਸਭ ਤੋਂ ਵੱਧ ਬਿਮਾਰੀਆਂ ਦਾ ਸ਼ਿਕਾਰ ਉਹ ਹੁੰਦੇ ਆ ਤੇ ਉਹਨਾਂ ਸਿਰ ਕਰਜ਼ਾ ਜਿਹੜਾ ਚੜ੍ਹਿਆ ਹੋਇਆ, ਜੋ ਸਾਡੀ ਜਥੇਬੰਦੀ ਨੇ ਦੋ ਹਜ਼ਾਰ ਸਤਾਰਾਂ ਚ ਸਰਵੇ ਕੀਤਾ, ਉਹਦਾ ਉੱਨੀ ਫੀਸਦੀ ਕਰਜ਼ਾ ਜਿਹੜਾ ਉਹ ਖੇਤ ਮਜ਼ਦੂਰਾਂ ਦੇ ਇਲਾਜ ਕਰਕੇ ਚੜ੍ਹਿਆ। ਔਰ ਨੈਸ਼ਨਲ ਸੈਂਪਲ ਸਰਵੇ ਦੀ ਇੱਕ ਰਿਪੋਰਟ ਦੇ ਮੁਤਾਬਕ ਪੇਂਡੂ ਭਾਰਤ ਦੇ ਲੋਕਾਂ ਸਿਰ ਜਿਹੜਾ ਕਰਜ਼ਾ ਚੜ੍ਹਿਆ ਨਾ, ਉਹਦਾ ਤੀਹ ਫੀਸਦੀ ਕਰਜ਼ਾ ਇਸ ਕਰਕੇ ਚੜ੍ਹ ਜਾਂਦਾ ਕਿਉਂਕਿ ਸਰਕਾਰੀ ਹਸਪਤਾਲਾਂ 'ਚ ਇਲਾਜ ਨਹੀਂ ਤੇ ਉਹਨਾਂ ਨੂੰ ਪ੍ਰਾਈਵੇਟ ਮਹਿੰਗੇ ਹਸਪਤਾਲਾਂ 'ਚ ਜਾਣਾ ਪੈਂਦਾ। ਇਸ ਕਰਕੇ ਇਹ ਲੜਾਈ ਆ ਵੀ ਸ- ਹਸਪਤਾਲਾਂ 'ਚ ਸਟਾਫ ਪੂਰਾ ਹੋਵੇ, ਦਵਾਈਆਂ ਪੂਰੀਆਂ ਹੋਣ, ਇੱਥੇ ਟੈਸਟ ਪੂਰੇ ਹੋਣ, ਇੱਥੇ ਮਸ਼ੀਨਾਂ ਪੂਰੀਆਂ ਹੋਣ। ਇਹ ਲੜਾਈ ਸਾਡੀ ਲੜਾਈ ਆ, ਨਾ ਕਿ ਡਾਕਟਰਾਂ ਦੀ ਲੜਾਈ ਹੈ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਮੂਹ ਲੋਕਾਂ ਨੂੰ ਇਹ ਸੱਦਾ ਦੇਣਾ ਚਾਹੁੰਦੇ ਆ ਕਿ ਠੀਕ ਆ, ਹੜਤਾਲ ਕਰਕੇ ਇੱਕ ਦੋ ਦਿਨਾਂ ਦੀ ਖੱਜਲ ਖਵਾਰੀ ਹੈਗੀ ਹੈ, ਪਰ ਜੇ ਇਹ ਸਹੂਲਤਾਂ ਸਾਨੂੰ ਮਿਲਦੀਆਂ ਤਾਂ ਸਾਡਾ ਲੰਮੇ ਸਮੇਂ ਦੇ ਵਾਸਤੇ ਜਿਹੜਾ ਹੈਗਾ ਫਾਇਦਾ ਹੁੰਦਾ। ਤੇ ਇਹਦੇ ਵਾਸਤੇ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਸਹਿਰਦਤਾ ਦੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਇਹ ਮਸਲੇ ਨੂੰ ਫੌਰੀ ਹੱਲ ਕਰਨਾ ਚਾਹੀਦਾ। ਅਸੀਂ ਪਰਸੋਂ ਡੀਸੀ ਨੂੰ ਵੀ ਮਿਲੇ ਸੀਗੇ, ਉਹਨੂੰ ਵੀ ਕਿਹਾ ਵੀ ਪੰਜਾਬ ਸਰਕਾਰ ਰਾਹੀਂ ਤੋਂ ਤੋਂ ਉਹਨਾਂ ਰਾਹੀਂ ਅਸੀਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਡਾਕਟਰਾਂ ਦਾ ਮਸਲਾ ਹੱਲ ਕੀਤਾ ਜਾਵੇ, ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਕੋਈ ਸਮਾਧਾਨ ਕੱਢਿਆ ਜਾ ਸਕੇ।
ਦੇਖੋ, ਜਿਹੋ ਜਿਹੀ ਹਾਲਤ ਅੱਜ ਡਾਕਟਰਾਂ ਦੀ ਬਣੀ ਹੋਈ ਹੈ, ਲੰਮਾ ਸਮਾਂ ਪਹਿਲਾਂ ਦੀ ਕਹਾਣੀ ਹੈ। ਬਹੁਤ ਸਾਰੇ ਹਸਪਤਾਲ ਹੈ ਜਿਹੜੇ ਛੋਟੇ ਸ਼ਹਿਰਾਂ ਦੇ ਬੰਦ ਹੋ ਚੁੱਕੇ ਆ। ਇਹ ਹਸਪਤਾਲਾਂ ਦੇ ਵਿੱਚੋਂ ਜਿਹੜੀ ਆਸ ਲੈ ਕੇ ਲੋਕ ਆਉਂਦੇ ਆ ਤੇ ਜਿੰਨੀ ਖੱਜਲ ਖੁਆਰੀ ਇੱਥੇ ਡਾਕਟਰਾਂ ਦੀ ਹੋ ਰਹੀ ਹੈ ਤੇ ਜਿੰਨੀਆਂ ਪੋਸਟਾਂ ਥੋੜ੍ਹੀਆਂ, ਜਿਹਦਾ ਕਾਰਨ ਕਰਕੇ ਸਾਡੇ ਲੋਕ ਹੀ ਖੱਜਲ ਖੁਆਰ ਹੁੰਦੇ ਆ। ਸਾਡੀਆਂ ਮੰਗਾਂ ਮਸਲੇ ਹੈ, ਇਹ ਡਾਕਟਰ ਸਾਹਿਬ ਚਾਹੇ ਮੂਹਰੇ ਲੱਗੇ ਇਸ ਮਸਲੇ ਦੇ। ਅਸੀਂ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਗੱਲ ਸੋਚਦੇ ਹਾਂ ਵੀ ਜੇ ਮੰਗਾਂ ਮਸਲੇ ਹੱਲ ਕਰਾਉਣੇ ਆ, ਪੂਰੇ ਲੋਕ ਹੈ ਜਿਹੜੇ ਪਿੰਡਾਂ ਦੇ ਲੋਕ ਹੈ, ਜਿਹੜੇ ਬਿਮਾਰੀਆਂ ਦੇ ਸ਼ਿਕਾਰ ਹੈ, ਜਿਹੜੇ ਪਹਿਲੇ ਹੀ ਪੀੜਤ ਹੈ, ਉਹਨਾਂ ਲੋਕਾਂ ਨੂੰ ਸ਼ਾਮਲ ਕਰਨ ਦੀ ਅਸੀਂ ਤਹੱਈਆ ਕੀਤਾ, ਵਿਉਂਤ ਕੀਤੀ ਹੋਈ ਹੈ।
ਪ੍ਰਦਰਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਆਮ ਲੋਕ ਵੀ ਇਹ ਤੋਂ ਪ੍ਰਭਾਵਿਤ ਹੋ ਰਿਹਾ, ਤੁਸੀਂ ਲੋਕਾਂ ਦੇ ਜਿਹੜੇ ਹੱਕਾਂ ਦੀ ਗੱਲ ਕਰਦੇ ਹੋਗੇ, ਠੀਕ ਹੈ, ਆਮ ਲੋਕ ਕਾਫੀ ਪ੍ਰਭਾਵਿਤ ਹੋ ਰਹੇ ਜਿਹਨਾਂ ਦਾ ਇਲਾਜ ਚੱਲ ਰਿਹਾ।
ਦੇਖੋ, ਜੇ ਪ੍ਰਭਾਵਿਤ ਦੀ ਗੱਲ ਕਹਿਣਾ ਹੋਵੇ, ਠੀਕ ਹੈ ਇੱਕ ਗੱਲ, ਅੱਜ ਚਾਹੇ ਸੇਵਾਵਾਂ ਬੰਦ ਕਰਕੇ ਪ੍ਰਭਾਵਿਤ ਹੈ, ਉਹ ਰੋਜ਼ਾਨਾ ਹੀ ਹੈ ਜਿਹੜੇ ਲੱਖਾਂ ਲੋਕ ਹੈ ਉਹ ਰੋਜ਼ ਪ੍ਰਭਾਵਿਤ ਹੁੰਦੇ ਹੈ। ਪੀਜੀਆਈ ਚੋਂ ਮੁੜ ਕੇ ਆਉਂਦੇ ਆ, ਛੇ ਛੇ ਮਹੀਨੇ ਵਾਰੀ ਨਹੀਂ ਆਉਂਦੀ ਹੈਗੀ, ਪਰਚੀਆਂ ਕੱਟੀਆਂ ਰਹਿ ਜਾਂਦੀਆਂ। ਜੇ ਇਹਨਾਂ ਦੇ ਮਤਲਬ ਭਰਤੀ ਸਹੀ ਪੂਰੀ ਹੋਵੇ, ਫਿਰ ਸਾਡੀ ਏਡੀ ਖੱਜਲ ਖੁਆਰੀ ਤਾਂ ਨਾ ਨਾ ਹੋਵੇ। ਇਹ ਤਾਂ ਕੁਛ ਦਿਨ ਦੀ ਖੇਡ ਹੈ, ਇੱਕ ਜਾਂ ਦੋ ਤਿੰਨ ਦਿਨਾਂ ਦੀ ਖੇਡ ਹੋ ਸਕਦੀ ਹੈ, ਤੋਂ ਵੱਧ ਸਕਦੀ ਹੈ, ਪਰ ਸਾਡੇ ਹਿੱਤ ਦੀ ਗੱਲ ਤਾਂ ਹੈਗੀ ਹੈ ਇਹ। ਅਸੀਂ ਤਾਂ ਪਹਿਲਾਂ ਹੀ ਲਗਭਗ ਉਮਰਾਂ ਲਾ ਲਈਆਂ ਖੱਜਲ ਖੁਆਰ ਹੁੰਦਿਆਂ ਨੂੰ। ਜੇ ਸਾਡੇ ਬੱਚਿਆਂ ਦੀ ਮਤਲਬ ਪੜ੍ਹਾਈ ਦੀ ਗੱਲ ਆ ਗਈ, ਉਹ ਸਰ ਸਾਰੇ ਸਰਕਾਰੀ ਸਕੂਲਾਂ ਦਾ ਭੱਠਾ ਵਹਾਤਾ, ਉਹ ਪ੍ਰਾਈਵੇਟ ਸਕੂਲਾਂ ਦੇ ਹੱਥ 'ਚ ਦੇਤਾ ਸਾਰਾ ਕੁਛ, ਜਿਹਦਾ ਕੋਈ ਪਹੁੰਚ ਵਾਲੇ ਬੰਦੇ ਪੜ੍ਹਾ ਸਕਦੇ। ਇਹੀ ਇਲਾਜ ਵਾਲੀ ਹਾਲਤ ਹੈ, ਕੋਈ ਪਹੁੰਚ ਵਾਲੇ ਬੰਦੇ ਆ ਜਿਹੜੇ ਆਰਾਮਦਾਰੀ ਨਾਲ ਇਲਾਜ ਕਰਾ ਲੈਂਦੇ ਆ, ਨਹੀਂ ਤਾਂ ਵੱਡਾ ਹਿੱਸਾ ਜਿਹੜਾ ਇਲਾਜ ਬਣਾ ਇੱਥੋਂ ਚੱਲ ਰਿਹਾ ਜਾ ਰਿਹਾ। ਇਸ ਲਈ ਅਸੀਂ ਇਸ ਘੋਲ ਦੀ ਪੂਰੀ ਜਚਵੀਂ ਸਪੋਰਟ ਕਰਦੇ ਹਾਂ।